ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇਸ ਵਕਤ ਮੈਂ ਖੜ੍ਹਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਵਸਾਈ ਹੋਈ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਔਰ ਉਸ ਜਗ੍ਹਾ ਤੇ ਖੜ੍ਹਾ ਵਾਂ ਜਿਸ ਨੂੰ ਰੋਜ਼ ਗਾਰਡਨ ਕਿਹਾ ਜਾਂਦਾ, ਅੰਮ੍ਰਿਤਸਰ ਰਣਜੀਤ ਐਵੀਨਿਊ, ਔਰ ਜਿੱਥੇ ਕਹਿੰਦੇ ਸੀ ਗੇ ਮੇਲਾ ਲੱਗ ਰਿਹਾ। ਮੇਲੇ ਸੁਣੇ ਸੀ ਤੀਆਂ ਦੇ, ਕਬੱਡੀਆਂ ਦੇ ਔਰ ਬਹੁਤ ਸਾਰੇ ਸ਼ਹੀਦਾਂ ਦੇ ਮੇਲੇ ਸੁਣੇ ਸੀ, ਪਰ ਆਹ ਨਵਾਂ ਹੀ ਮੇਲਾ ਜਿਹੜਾ ਕਹਿੰਦੇ ਸ਼ੁਰੂ ਕਰਤਾ। ਇਹ ਨਾ ਤੇ ਮੇਲਾ ਲੱਗਣਾ ਤੇ ਨਾ ਅਸੀਂ ਲੱਗਣ ਦਿਆਂਗੇ। ਮੈਂ ਉਸੇ ਜਗ੍ਹਾ ਤੇ ਖੜ੍ਹਾ ਔਰ ਇਸ ਜਗ੍ਹਾ ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦੇਣਾ ਕਿ 27 ਅਪ੍ਰੈਲ ਨੂੰ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ, ਉਹ ਨਹੀਂ ਹੋਵੇਗਾ। ਇਹ ਨਾਲ ਹੀ ਜਲਿਆਂਵਾਲੇ ਬਾਗ ਦੇ ਵਿੱਚ ਜਿਹੜਾ ਸਾਕਾ ਹੋਇਆ ਸੀ, ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਦੀਆਂ ਯਾਦਗਾਰਾਂ ਬਣੀਆਂ, ਉਹਨਾਂ ਦੇ ਨਾਮ ਲਿਖੇ ਆ ਔਰ ਨਾਲ ਹੀ ਦੇਸ਼ ਦਾ ਫਲੈਗ ਜਿਹੜਾ ਤਿਰੰਗਾ ਇੱਥੇ ਲੱਗਾ ਵਾ ਔਰ ਇਹ ਸਾਡੇ ਦੇਸ਼ ਦਾ ਮਾਨ ਸਨਮਾਨ ਆ। ਨਾ ਅਸੀਂ ਇਹ ਚੀਜ਼ਾਂ ਕੱਲ੍ਹ ਹੋਣ ਦਿੱਤੀਆਂ ਤੇ ਨਾ ਹੀ ਗਾਂਹ ਹੋਣ ਦੇਵਾਂਗੇ। ਔਰ ਮੇਰੀ ਇੱਕ ਗੱਲ ਯਾਦ ਰੱਖਿਓ, ਤੁਹਾਡਾ ਪ੍ਰੋਗਰਾਮ ਤੇ ਹੋਣਾ ਨਹੀਂ, ਨਾ ਤੁਹਾਨੂੰ ਮਨਜ਼ੂਰੀ ਮਿਲਣੀ। ਔਰ 27 ਅਪ੍ਰੈਲ ਨੂੰ ਅਸੀਂ ਇੱਥੇ ਪ੍ਰੋਗਰਾਮ ਤੁਹਾਨੂੰ ਕਰਕੇ ਵਿਖਾਵਾਂਗੇ। ਉਹ ਪ੍ਰੋਗਰਾਮ ਕਿਹੜਾ ਕਰਾਂਗੇ? ਜਨਰਲ ਹਰਬਖਸ਼ ਸਿੰਘ, ਜਿਨ੍ਹਾਂ ਦੀ ਦੇਣ ਹੈ ਅੰਮ੍ਰਿਤਸਰ, ਆਰਮੀ ਦੇ ਉਹ ਸੂਰਬੀਰ ਯੋਧੇ ਜਰਨੈਲ ਦਾ ਮੈਂ ਨਾਂ ਲੈ ਰਿਹਾ, ਜਿਹੜਾ 6.5 ਫੁੱਟ ਹਾਈਟ ਸੀ ਜਿਨ੍ਹਾਂ ਦੀ, ਜਿਨ੍ਹਾਂ ਦਾ ਨਾਂ ਸੁਣ ਕੇ ਪਾਕਿਸਤਾਨ ਦੀ ਆਰਮੀ ਵੀ ਥਰ-ਥਰ ਕੰਬਦੀ ਸੀ। ਜਨਰਲ ਹਰਬਖਸ਼ ਸਿੰਘ ਦੀ ਯਾਦ 'ਚ ਉਹਨਾਂ ਨੂੰ ਸਮਰਪਿਤ ਜਿਹੜਾ ਇੱਥੇ 27 ਅਪ੍ਰੈਲ ਨੂੰ ਪ੍ਰੋਗਰਾਮ ਰੱਖਿਆ ਗਿਆ ਵਾ ਔਰ ਸਵੇਰੇ 7 ਵਜੇ ਤੋਂ ਸ਼ਾਮ ਦੇ 6 ਵਜੇ ਤੱਕ ਪ੍ਰੋਗਰਾਮ ਇੱਥੇ ਹੀ ਕਰਾਂਗੇ। ਔਰ ਉਸ ਦਿਨ ਇੱਥੇ ਸਾਰੀਆਂ ਮਹਾਨ ਸ਼ਖਸੀਅਤਾਂ ਆਉਣਗੀਆਂ ਔਰ ਮੇਰੇ ਨਾਲ ਆਰਮੀ ਦੇ ਸਾਬਕਾ ਅਫਸਰ ਵੀ ਨੇ ਸਾਰੇ ਖਲੋਤੇ ਔਰ ਉਹ ਜੁਝਾਰੂ ਯੋਧੇ ਜਿਨ੍ਹਾਂ ਨੇ ਦੇਸ਼ ਦੀ ਹਰ ਜਗ੍ਹਾ ਚੰਗੇ ਕੰਮ ਵਿੱਚ ਯੋਗਦਾਨ ਪਾਇਆ ਔਰ ਸੇਵਾਵਾਂ ਨਿਭਾਈਆਂ। ਔਰ ਅੱਜ ਇਹੋ ਜਿਹੇ ਬੰਦੇ ਉੱਠ ਕੇ ਸਾਡੇ ਦੇਸ਼ ਦਾ ਔਰ ਸਾਡੇ ਸ਼ਹਿਰ ਦਾ ਨਾਂ ਖਰਾਬ ਕਰਨ ਦੇ ਲਈ ਪੰਜਾਬੀ ਆ ਗਏ ਓਏ ਲਾ ਕੇ ਗਾਣਾ ਤੇ ਪੱਗਾਂ ਬੰਨ੍ਹ ਕੇ ਸਿਰ ਤੇ ਜੱਫੀਆਂ ਪਾਉਣ ਡਏ, ਕਿੱਥੋਂ ਤੱਕ ਜਾਇਜ਼ ਆ? ਔਰ ਤੁਸੀਂ ਜੋ ਕਰਨਾ ਸੀ ਉਹ ਕਰ ਲਿਆ, ਹੁਣ ਤੁਸੀਂ ਪੁੱਤ ਇੱਥੇ ਆ ਕੇ ਵਿਖਾਇਓ। ਤੁਹਾਡੇ ਲਈ ਲੋਹੇ ਦੇ ਛਿੱਤਰ ਲਿਆਂਦੇ ਸੀ ਫਿਰਨ ਲਈ, ਤੁਸੀਂ ਇੱਥੇ ਕਿਤੇ ਬੂਹੇ ਲਾਗੇ ਪੈਰ ਵੀ ਰੱਖ ਕੇ ਵਿਖਾਇਓ। ਜੇ ਆਉਣਾ ਹੋਇਆ ਤੇ ਲੋਹੇ ਦੀਆਂ ਜੈਕਟਾਂ ਪਾ ਕੇ ਆਇਓ।